ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਤੁਹਾਡੇ ਨਾਲ ਗਗਨ ਸ਼ਰਮਾ। ਪਹੁੰਚੇ ਹਾਂ Ludhiana ਸ਼ਹਿਰ ਦੀਆਂ ਸੜਕਾਂ ਦਾ ਜਾਇਜ਼ਾ ਲੈਣ। ਗੱਲ ਕਰੀਏ ਜੇ ਸੜਕਾਂ ਦੀ, ਇੱਕ ਵਾਰੀ ਤੁਹਾਨੂੰ ਦੱਸਦਾ, ਪੰਜਾਬ ਦੇ ਵਿੱਚ Ludhiana ਸ਼ਹਿਰ ਆਮ ਤੌਰ ਤੇ ਚਰਚਾ ਦੇ ਵਿੱਚ ਰਹਿੰਦਾ ਹੈ ਕਿ ਇਸ ਸ਼ਹਿਰ ਦੀਆਂ ਸੜਕਾਂ ਆਮ ਤੌਰ ਤੇ ਜਿਹੜੀ ਹੈ ਖਸਤਾ ਹਾਲਤ 'ਚ ਦਿਸਦੀਆਂ ਨੇ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਹੁੰਚੇ ਹਾਂ ਅਸੀਂ ਇਸ ਟਾਈਮ ਤੇ ਮਨਜੀਤ ਨਗਰ, ਮਨੋਹਰ ਨਗਰ, ਧੂਰੀ ਲਾਈਨ ਫਾਟਕ ਦੇ ਉੱਤੇ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਨਾਲ ਸੜਕਾਂ ਦੀ ਹਾਲਤ ਜਿਹੜੀ ਹੈ ਉਹ ਖਸਤਾ ਹੈ ਤੇ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਤੁਹਾਨੂੰ ਇੱਕ ਵਾਰੀ ਮੈਂ ਦੱਸ ਦਵਾਂ ਕਿ ਇਹ ਵਾਰਡ ਨੰਬਰ ਜਿਹੜਾ ਛਿਆਲੀ ਪੈਂਦਾ ਹੈ ਇਹਨੂੰ, ਤੇ ਸਾਡੇ ਵਿੱਚ ਨਿਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਗੱਲ ਕਰੀਏ ਸੜਕਾਂ ਦੀ, ਮੇਨ ਸੜਕ ਕਿਹਾ ਜਾਂਦਾ ਹੈ ਇਹਨੂੰ, ਧੂਰੀ ਲਾਈਨ ਫਾਟਕ ਜਿਹੜਾ ਇਹਨੂੰ ਸਕੂਲ ਵੀ ਲੱਗਦਾ ਹੈ।
ਹਾਂਜੀ
ਹਾਂਜੀ, ਰਾਮਗੜੀਆ ਸਕੂਲ।
ਬੱਚਿਆਂ ਦਾ ਵੀ ਤਕਰੀਬਨ ਇੱਥੋਂ ਲਾਂਘਾ ਰਹਿੰਦਾ, ਤੇ ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨੂੰ? ਇਹਦੇ
ਬਹੁਤ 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 ਭੈੜਾ ਕੰਮ ਹੈ ਜੀ, ਬਿਮਾਰੀਆਂ ਦਾ ਕੰਮ ਹੋ ਸਕਦਾ, ਬੱਚੇ ਬਹੁਤ ਲੰਘਦੇ ਨੇ, ਕੋਈ ਡਿੱਗ ਜਾਂਦਾ, ਠੇਡਾ ਵੱਜ ਜਾਂਦਾ।
ਠੀਕ ਹੈ ਜੀ।
ਤੇ ਬੜੀ ਵਾਰੀ ਇਹਨਾਂ ਨੂੰ ਕਿਹਾ ਵੀ ਇਸ ਲਈ ਇਹ ਸੜਕ ਖਰਾਬ ਹੈਗੀ ਹੈ, ਵੀ ਇਹਦਾ ਕੰਮ ਕਰਾਇਆ ਜਾਵੇ, ਤੇ ਨੰਗੇਲੀ ਕਰ ਰਜਨ ਦਿੰਦੇ ਨੇ, ਕਹਿ ਦਿੰਦੇ ਨੇ ਕੰਮ ਕਰਾਵਾਂਗੇ, ਬਦਲ ਕੰਮ ਹੁੰਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜੋ ਕਿ ਇਸ ਸੜਕ ਦਾ ਕੰਮ ਕਰਾਇਆ ਜਾਵੇ, ਬਹੁਤ ਹੱਥ ਜੋੜ ਕੇ ਬੇਨਤੀ ਏ, ਬਹੁਤ ਬੁਰਾ ਹਾਲ ਏ।
ਠੀਕ ਹੈ ਜੀ।
ਤੁਸੀਂ ਆਪ ਦੇਖੋ ਵੀ ਜੋ ਸੜਕ ਦਾ ਇੰਨਾ ਬੁਰਾ ਹਾਲ ਏ, ਪਬਲਿਕ ਫੇਰ ਵੀ ਲੰਘ ਰਹੀ ਏ ਕਿਸੇ ਤਰੀਕੇ ਹੌਲੀ ਹੌਲੀ।
ਠੀਕ ਹੈ ਜੀ।
ਜੋ ਕਿ ਸਕੂਲ ਦੇ ਬੱਚੇ ਵੀ ਲੰਘਦੇ ਨੇ, ਕਿਸੇ ਟਾਈਮ ਡਿੱਗ ਜਾਂਦੇ ਨੇ, ਵਰਦੀ ਖਰਾਬ ਹੋ ਜਾਂਦੀ ਹੈ ਉਹਨਾਂ ਦੀ, ਫੇਰ ਵਾਪਸ ਜਾਂਦੇ ਨੇ।
ਬੱਸ ਸਟੈਂਡ ਨੂੰ।
ਜੋ ਕਿ ਮਨੋਹਰ ਨਗਰ ਨਜ਼ਦੀਕ ਧੂਰੀ ਲਾਈਨ ਫਾਟਕ, ਇਸ ਸੜਕ ਦਾ ਬਹੁਤ ਬੁਰਾ ਹਾਲ ਹੈ ਤੇ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਗੱਲ ਸੁਣਨ ਤੇ ਇਹਦੇ ਵੱਲ ਜਰਾ ਆ ਕੇ ਧਿਆਨ ਮਾਰਨ, ਅਣਗਹਿਲੀ ਨਾ ਕਰਨ, ਵੀ ਇਹ ਆ ਕੇ ਕੰਮ ਕਰਾਉਣ, ਵੀ ਇੱਥੇ ਦੀ ਸੜਕ ਦਾ ਸੁਧਾਰ ਹੋਵੇ ਤੇ ਪਬਲਿਕ ਨੂੰ ਸੁੱਖ ਮਿਲੇ ਜੀ।
ਠੀਕ ਠੀਕ। ਕਿਹੜਾ ਕੌਂਸਲਰ ਕਿਹੜਾ ਲੱਗਦਾ ਜੀ ਇਹਨੂੰ?
ਇਹ ਜੀ ਰੇਨੂ ਬੰਸਲ ਹੈਗੀ ਏ ਆਪਣੇ, ਉਹਨਾਂ ਨੇ ਥੋੜਾ ਜਿਹਾ ਕੰਮ ਸੜਕਾਂ ਦਾ ਕਰਾਇਆ ਗਲੀ 'ਚ, ਮਹੱਲੇ 'ਚ, ਉਸ ਤੋਂ ਬਾਅਦ ਇੱਧਰ ਧਿਆਨ ਹੀ ਨਹੀਂ ਮਾਰਿਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਸ਼ਿਕਾਇਤਾਂ ਅੱਗੇ ਦਰਜ ਹੋਈਆਂ ਜਾਂ ਕਿੱਦਾਂ?
ਕਿਉਂਕਿ ਹਾਂਜੀ, ਬਹੁਤ ਇਹਨਾਂ ਨੇ ਕੀਤੀਆਂ ਸ਼ਿਕਾਇਤਾਂ ਜੀ, ਰੇਲਵੇ ਵੱਲੋਂ ਵੀ, ਇੱਧਰੋਂ ਪਬਲਿਕ ਵੱਲੋਂ ਵੀ ਬਹੁਤ ਸ਼ਿਕਾਇਤਾਂ ਹੋਈਆਂ ਨੇ, ਪਰ ਅਣਗਹਿਲੀ ਕਰ ਜਾਂਦੇ ਨੇ, ਗੌਰ ਨਹੀਂ ਕਰਦੇ।
ਠੀਕ।
ਗੌਰ ਨਹੀਂ ਕਰ।
ਤੇ ਕੀ ਕੀ ਦਿਲਾਸੇ ਦਿੱਤੇ ਜਾਂਦੇ ਤੁਹਾਨੂੰ?
ਦਲਾਸੇ ਵੀ ਇਹ ਕੰਮ ਕਰਾਵਾਂਗੇ, ਉਸ ਤੋਂ ਬਾਅਦ ਕੰਮ ਹੁੰਦਾ ਨਹੀਂ, ਪਬਲਿਕ ਸੰਤੋਖ ਨਾਲ ਬੈਠ ਜਾਂਦੀ ਏ, ਵੀ ਆਸ ਲਾਂਦੀ ਏ ਵੀ ਕੰਮ ਹੋਏਗਾ ਹੋਏਗਾ, ਮਤਲਬ ਕੰਮ
ਠੀਕ ਹੈ।
ਪੂਨਮ
ਹੁੰਦਾ ਨਹੀਂ।
ਠੀਕ ਹੈ।
ਮਲਹੋਤਰਾ।
ਹਾਂਜੀ, ਪੂਰਨ ਮਲਹੋਤਰਾ।
ਤੁਸੀਂ, ਤੁਹਾਡਾ ਕੀ ਕਹਿਣਾ ਜੀ ਇਸ ਮਾਮਲੇ ਦੇ ਵਿੱਚ?
ਸਾਡਾ ਵੀ ਇਹੀ ਕਹਿਣਾ ਵਾ ਜੀ, ਇੱਥੇ ਬਚਾਅ ਹੋਣਾ ਚਾਹੀਦਾ ਵਾ, ਸੁਧਾਰ ਹੋਣਾ ਚਾਹੀਦਾ। ਬਹੁਤ ਨਰਕ ਮੱਚਿਆ ਪਿਆ ਵਾ।
ਠੀਕ ਹੈ ਜੀ।
ਆਹ ਉੱਚੀਆਂ ਨੀਵੀਆਂ ਜਗ੍ਹਾ ਬਣੀਆਂ ਪਈਆਂ ਨੇ, ਖੱਡੇ ਬਣੇ ਪਏ ਆ, ਇੱਟਾਂ ਰੋੜੇ ਪਏ ਪਏ ਆ। ਬਹੁਤ ਹੀ ਪਰੇਸ਼ਾਨ ਹੁੰਦੇ ਆ ਲੋਕ, ਐਕਟਿਵਾ ਤੇ ਗਿਰ ਵੀ ਜਾਂਦੇ ਆ ਕਈ, ਅਸੀਂ ਪਾਣੀ ਦੀ ਤਿਲਕਣ ਬਣ ਜਾਂਦੀ ਆ, ਉਹਦੇ ਨਾਲ ਗਿਰ ਵੀ ਜਾਂਦੇ ਪਏ ਆ ਬੰਦੇ।
ਠੀਕ ਹੈ ਜੀ। ਕੌਂਸਲਰ ਕਿਹੜਾ ਲੱਗਦਾ ਜੀ ਇਸ ਏਰੀਆ ਨੂੰ?
ਪੂਨਮ ਮਲਹੋਤਰਾ ਜੀ।
ਪੂਨਮ ਮਲਹੋਤਰਾ। ਤੇ ਸ਼ਿਕਾਇਤਾਂ ਦਰਜ ਹੋਈਆਂ ਅੱਗੇ ਵੀ?
ਹਾਂਜੀ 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 ਹਾਂਜੀ।
ਤੇ ਕੀ ਹਿੱਲਾ ਕੀ ਨਿਕਲਿਆ?
ਇਹ ਹਾਲ ਬਸ ਬਸ ਗਲੀਆਂ ਗੁਲੀਆਂ ਬਣਾਤੀਆਂ ਇਹਨਾਂ ਨੇ, ਪੱਕੀਆਂ ਕਰਤੀਆਂ ਨੇ, ਬਸ ਆਹ ਰੋਡ ਦਾ ਤਾਂ ਬੁਰਾ ਹਾਲ ਹੀ ਆ।
ਕਿੰਨਾ ਕੋ ਟਾਈਮ ਹੋ ਗਿਆ?
ਸਾਡਾ ਤਾਂ ਰਿਸ਼ਕਾ ਵੀ ਟੁੱਟ ਗਿਆ ਵਾ ਇੱਥੋਂ ਦੇ ਲੰਘਾਉਂਦੇ ਲੰਘਾਉਂਦੇ ਰੋਜ਼।
ਅੱਛਾ, ਤੁਸੀਂ ਰਿਕਸ਼ਾ ਚਲਾਉਂਦੇ ਹੋ ਜੀ?
ਹਾਂਜੀ, ਮੈਂ ਰਿਸ਼ਕਾ ਚਲਾ ਰਿਹਾ, ਮੇਰੀ ਰਿਸ਼ਕਾ ਖੜੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ, ਤੇ ਕੀ- ਕਿੰਨਾ ਕੋ ਟਾਈਮ ਹੋ ਗਿਆ ਇਹਨੂੰ?
ਇਹ ਟਾਈਮ ਤਾਂ ਬਹੁਤ ਦੇਰ ਹੋ ਗਈ ਜੀ, ਸੜਕ ਹੀ ਨਹੀਂ ਬਣਨੀ ਚਾਹੁੰਦੀ। ਕਦੇ ਕਿਤੋਂ ਪਾਣੀ ਹੋ ਜਾਂਦਾ, ਕਦੇ ਕਿਤੋਂ ਆ ਜਾਂਦਾ, ਬਹੁਤ ਹੀ। ਆਹ ਦੇਖੋ ਸੜਕ ਦੇਖੋ, ਕਿੰਨਾ ਬੁਰਾ ਹਾਲ ਆ।
ਠੀਕ ਹੈ ਜੀ।
ਲੋਕਾਂ ਦਾ ਬੱਚਿਆਂ ਦਾ ਲੰਘਣਾ ਵੀ, ਸਕੂਲ ਰਾਮਗੜੀਆ ਸਕੂਲ ਜਾਂਦੇ ਆ ਛੋਟੇ ਛੋਟੇ ਬੱਚੇ, ਪੰਜ ਪੰਜ ਸਾਲ ਦੇ, ਛੇ ਛੇ ਸਾਲ ਦੇ, ਬਹੁਤ ਔਖਾ ਹੋ ਕੇ ਲੰਘਦੇ ਆ, ਸਾਈਡ ਥਾਣੀ ਦੀ ਹੋ ਕੇ ਲੰਘਦੇ ਆ ਬਈ, ਜਿਹੜਾ ਸੜਕ ਥਾਣੀ ਲੰਘਣਾ ਬੱਚਿਆਂ ਨੇ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਠੀਕ, ਹਾ- ਹਾਦਸੇ ਵਗੈਰਾ ਵੀ ਹੋਏ?
ਹਾਦਸੇ ਵਗੈਰਾ ਬਹੁਤ ਜ਼ਿਆਦਾ ਹੁੰਦੇ ਆ ਜੀ, ਇੱਥੋਂ ਪਾਣੀ ਤਿਲਕਣ ਨਾਲ ਬੰਦੇ ਗਿਰ ਜਾਂਦੇ ਆ।
ਠੀਕ
ਐਕਟਿਵਾ ਦੇ ਨਾ ਤਕਰੀਬਨ ਗਿਰ ਹੀ ਜਾਂਦੇ ਆ, ਤੇਜ਼ ਆਉਂਦੇ ਆ, ਫਿਰ ਉਹ ਗਿਰ ਜਾਂਦੇ ਆ ਇੱਥੇ ਜਾ ਕੇ, ਬਹੁਤ ਬੁਰਾ ਹਾਲ ਆ।
ਠੀਕ ਹੈ ਜੀ। ਠੀਕ, ਤੇ ਕੀ ਕੀ ਉਮੀਦ ਕੀ ਕਰਦੇ ਹੋ, ਕੀ ਮੰਗ ਕਰਦੇ?
ਅਸੀਂ ਤਾਂ ਇਹ ਕਹਿੰਦੇ ਆ ਜੀ, ਇੱਥੇ ਵਧੀਆ ਹੋਣਾ ਚਾਹੀਦਾ, ਵਧੀਆ ਸੜਕ ਬਣਨੀ ਚਾਹੀਦੀ ਆ, ਬਸ ਅਸੀਂ ਤਾਂ ਇਹੀ ਕਹਿੰਦੇ ਆ।
ਠੀਕ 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 ਹੈ।
ਹੋਰ ਇਹਨਾਂ ਕੋਲੋਂ ਕੀ ਮੰਗਣਾ ਆਪਾਂ ਨੇ?
ਸੋ
ਅਸੀਂ ਇੱਥੇ ਖੜੀ ਦਾ ਚੌਵੀ ਘੰਟੇ ਇੱਥੇ ਹੀ ਹੋਈਦਾ ਵਾ ਅਸੀਂ ਇੱਥੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਅ, ਗੱਲਬਾਤ ਸਾਡੇ ਵਿੱਚ ਮਾਤਾ ਜੀ ਵੀ ਮੌਜੂਦ ਨੇ। ਗੱਲ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਲਾਜਵੰਤੀ ਜੀ।
ਅ, ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਸੜਕਾਂ ਦੀ ਹਾਲਤ ਨੂੰ?
ਜੀ ਸਾਡੇ ਬੱਚੇ ਆਂਦੇ ਆ ਚਾਰ ਪੰਜ, ਹੋਰਾਂ ਦੇ ਵੀ ਆ, ਕਮ ਸੇ ਕਮ ਸੌ ਡੇਢ ਸੌ ਬੱਚਾ ਆਂਦਾ ਜਾਂਦਾ, ਉਹ ਪਾਣੀ 'ਚ ਗਿਰ ਜਾਂਦਾ।
ਠੀਕ ਹੈ ਜੀ।
ਮੁੜ ਕੇ ਉਹਨਾਂ ਦੀਆਂ ਵਰਦੀਆਂ ਵੀ ਖਰਾਬ ਹੋ ਜਾਂਦੀਆਂ, ਉੱਤੋਂ ਸਾਨੂੰ ਵੀ ਨੱਠਣਾ ਪੈਂਦਾ।
ਠੀਕ ਹੈ ਜੀ।
ਲੋਕੀ ਸਾਡੇ ਘਰੇ ਆਂਦੇ ਆ ਕਹਿਣ ਵਾਸਤੇ ਜੀ ਤੁਹਾਡਾ ਬੱਚਾ ਗਿਰ ਗਿਆ ਵਾ ਉੱਥੋਂ ਪਾਣੀ 'ਚੋਂ ਗਿਰ ਕੇ।
ਠੀਕ ਹੈ ਜੀ। ਠੀਕ ਹੈ ਜੀ।
ਆ ਕੇ ਦੇਖਦੇ ਆ ਜੀ ਸਾਰੇ ਬੱਚੇ ਇੱਧਰ ਉੱਧਰ ਗਿਰੇ ਪਏ ਹੁੰਦੇ ਆ।
ਠੀਕ ਹੈ ਜੀ।
ਉਹਨਾਂ ਨੂੰ ਲਿਜਾਂਦੇ ਅਸੀਂ ਘਰੇ, ਫਿਰ ਉਹਨਾਂ ਦੇ ਕੱਪੜੇ ਕੁਪੜੇ ਬਦਲਦੇ ਆ, ਸੱਟਾਂ ਵੀ ਉਹਨਾਂ ਦੇ ਲੱਗ ਜਾਂਦੀਆਂ ਨੇ।
ਠੀਕ ਹੈ।
ਤੇ ਆਹ ਦੇਖੋ ਕੀ ਹਾਲ ਹੋ ਰਿਹਾ ਵਾ।
ਠੀਕ ਹੈ ਜੀ। ਮਾਤਾ ਜੀ, ਕਾਉਂਸਲਰ ਕਿਹੜਾ ਲੱਗਦਾ ਜੀ ਏਰੀਆ ਨੂੰ?
ਕੌਂਸਲ ਜੀ ਆਹੀ ਆਪਣੇ ਆਹ, ਪੂ- ਪੂਨਮ ਮਲਹੋਤਰਾ।
ਠੀਕ, ਤੇ ਸ਼ਿਕਾਇਤਾਂ ਵ- ਦਰਜ ਹੋਈਆਂ ਨੇ, ਕੀ ਹਿੱਲਾ ਨੇ?
ਇਹ ਜੀ ਬਹੁਤ ਹੋਈਆਂ ਨੇ, ਮਤਲਬ ਕੋਈ ਸਿਲਸਿਲਾ ਨਹੀਂ ਆ ਇਹਦਾ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਇਦਾਂ ਹੀ ਚੱਲਦਾ?
ਇਹ ਹੋ ਗਿਆ ਜੀ ਦੋ ਢਾਈ ਸਾਲ ਤੋਂ, ਦੋ ਢਾਈ ਸਾਲ ਤੋਂ ਉੱਪਰ ਹੀ ਹੋ ਗਿਆ।
ਠੀਕ ਹੈ।
ਹਾਂਜੀ।
ਤੇ ਬਾਰਿਸ਼ ਦੇ ਮੌਸਮ 'ਚ ਜੇ ਗੱਲ ਕਰੀਏ, ਕੀ ਮਾਹੌਲ ਰਹਿੰਦਾ ਇੱਥੇ?
ਮੋਲ ਜੀ ਫਿਰ ਤਾਂ ਨਿਕਲਿਆ ਵੜਿਆ ਵੀ ਨਹੀਂ ਜਾਂਦਾ। ਲੋਕੀ ਲਾਈਨਾਂ 'ਚ ਜਾਂਦੇ ਤਾਂ ਲਾਈਨਾਂ 'ਚ ਪਾਣੀ ਹੁੰਦਾ ਵਾ।
ਠੀਕ ਹੈ। ਠੀਕ ਹੈ ਜੀ।
ਲਾਈਨਾਂ 'ਚ ਬੱਚੇ, ਬੱਚਿਆਂ ਦੀਆਂ ਛੁੱਟੀਆਂ ਹੋ ਜਾਂਦੀਆਂ, ਮੈਡਮਾਂ ਘਰੇ ਫੋਨ ਕਰਦੀਆਂ ਨੇ।
ਠੀਕ ਹੈ ਜੀ। ਮਤਲਬ ਬੱਚੇ, ਕਹਿਣ ਦਾ ਭਾਵ ਬੱਚੇ ਸਕੂਲ ਤੱਕ ਪਹੁੰਚਦੇ ਹੀ ਨਹੀਂ ਹੈਗੇ ਤੇ ਆਮ ਪਬਲਿਕ ਨੂੰ ਵੀ।
ਨਹੀਂ ਪਹੁੰਚਦੇ ਜੀ। ਆਮ ਪਬਲਿਕ ਨੂੰ ਵੀ ਜ਼ਿਆਦਾ ਜ਼ਿਆਦਾ ਸਕੂਲੇ ਦੇਖੋ ਬੱਚੇ ਜਾਂਦੇ, ਰਾਮਗੜੀਆ ਸਕੂਲ ਨਾਲ ਹੀ ਲੱਗਦਾ।
ਜੀ ਜੀ।
ਇੰਨੀ ਬੁਰੀ ਹਾਲਾਤ ਆ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਜੀ ਸਾਨੂੰ ਇਹ ਰੋਡ ਬਣਾਉਣਾ ਪਿਆ।
ਠੀਕ ਹੈ ਜੀ। ਜਿਵੇਂ ਕਿ ਗੱਲਬਾਤ ਕਰਦੇ ਹੋਏ ਤੁਹਾਨੂੰ ਸ- ਗੱਲਬਾਤ ਸਾਂਝੀ ਕੀਤੀ ਅਸੀਂ ਆਪਣੇ ਸਰੋਤਿਆਂ ਨੂੰ ਕਿ ਕਿਸ ਤਰ੍ਹਾਂ ਅ, ਧੂਰੀ ਲਾਈਨ ਫਾਟਕ ਦੇ ਕੋਲ ਮਨਜੀਤ ਨਗਰ, ਮਨੋਹਰ ਨਗਰ ਲੱਗਦਾ ਹੈ ਤੇ ਵਾਰਡ ਨੰਬਰ ਛਿਆਲੀ ਦੀਆਂ ਸੜਕਾਂ ਦਾ ਹਾਲ ਆਪਾਂ ਤੁਹਾਨੂੰ ਦਿਖਾਇਆ ਤਸਵੀਰਾਂ ਦੇ ਵਿੱਚ ਵੀ। ਤੇ ਇਹ ਤੁਹਾਨੂੰ ਦੱਸ ਦਈਏ ਕਿ ਲੋਕਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ, ਪਬਲਿਕ ਤੋਂ ਜਾਣਕਾਰੀ ਮਿਲੀ ਕਿ ਇਹ ਇਲਾਕਾ ਜਿਹੜਾ ਹੈ ਪੂਨਮ ਮਲਹੋਤਰਾ ਕਾਉਂਸਲਰ ਦਾ ਨੂੰ ਲੱਗਦਾ ਹੈ। ਤੇ ਅ, ਅਗਲੀ ਰਿਪੋਰਟ 'ਚ ਵੀ ਅਸੀਂ ਗੱਲਬਾਤ ਕਰਾਂਗੇ ਕਾਉਂਸਲਰ ਨਾਲ, ਪੂਨਮ ਮਲਹੋਤਰਾ ਜੀ ਨਾਲ, ਕਿ ਕਿਉਂ ਇਸ ਨੂੰ ਡਿਲੇ ਕੀਤਾ ਜਾਂਦਾ ਹੈ ਸੜਕਾਂ ਦੀ ਜਿਹੜੀ ਮੇਨ ਰੋਡ ਧੂਰੀ ਲਾਈਨ ਫਾਟਕ ਦੀ। ਸਕੂਲ ਵੀ ਇਹਨੂੰ ਲੱਗਦਾ ਹੈ ਕਿ ਸਕੂਲ ਦੇ ਬੱਚਿਆਂ ਨੂੰ ਵੀ ਬੜੀ ਦਿੱਕਤ ਆਉਂਦੀ ਹੈ, ਐਜੂਕੇਸ਼ਨ ਸਿਸਟਮ ਤੇ ਵੀ ਬੜਾ ਪ੍ਰਭਾਵ ਪੈਂਦਾ ਤੇ ਜਿਹੜੀ ਆਮ ਪਬਲਿਕ ਦੀ ਆਵਾਜਾਈ ਤੇ ਵੀ ਬੜਾ ਪ੍ਰਭਾਵ ਪੈਂਦਾ। ਸੋ ਅਗਲੀ ਰਿਪੋਰਟ 'ਚ ਤੁਹਾਨੂੰ ਅਗਲੀ ਵੀਡੀਓ 'ਚ ਅਸੀਂ ਜਾਣਕਾਰੀ ਦਵਾਂਗੇ ਪੂਨਮ ਮਲਹੋਤਰਾ ਦੀ ਜ਼ੁਬਾਨੀ ਕਿ ਕਿਸ ਤਰ੍ਹਾਂ ਕਿਉਂ ਇਸ ਕੰਮ ਨੂੰ ਡਿਲੇ ਕੀਤਾ ਜਾਂਦਾ ਹੈ, ਜੋ ਕਿ ਸਭ ਤੋਂ ਅ, ਸ਼ਹਿਰ ਦਾ ਮੇਨ ਕੰਮ ਮੰਨਿਆ ਜਾਂਦਾ। Ludhiana ਤੋਂ S M Z news cameraman Jatin ਦੇ ਨਾਲ ਮੈਂ ਗਗਨ ਸ਼ਰਮਾ।